ਹਾਂਜੀ, ਸਮੂਹ ਐਸੋਸੀਏਟ ਅਧਿਆਪਕ ਸਾਥੀਓ ਤੇ ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਾਥੀਓ, ਅਹ, ਪਿੱਛੇ ਸਾਨੂੰ ਪਤਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਸਾਡਾ ਪੰਜਾਬ ਇੱਕ ਮੁਸ਼ਕਲ ਦੌਰ ਵਿੱਚੋਂ ਲੰਘ ਰਿਹਾ ਹੈ। ਹੜ੍ਹਾਂ ਨੇ ਬਹੁਤ ਸਾਰੇ ਵੱਡੇ ਖੇਤਰ ਨੂੰ ਪ੍ਰਭਾਵਿਤ ਕੀਤਾ ਹੈ, ਜਿਹਦੇ ਵਿੱਚ ਆਮ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਸਾਡੇ ਜਿਹੜੇ ਗੁਰਦਾਸਪੁਰ ਵਾਲੇ ਸਾਥੀ, ਉਹ ਲਗਾਤਾਰ ਜਿਹੜੇ ਆਪਣੇ ਉੱਥੇ ਹੜ੍ਹਾਂ ਵਿੱਚ ਫਸੇ ਪਿੰਡ ਆ, ਲੋਕ ਆ, ਉਹਨਾਂ ਦੀ ਮਦਦ ਕਰ ਰਹੇ ਸੀਗੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਰਹੇ ਤੇ ਅਸੀਂ ਆਪਣੇ ਕੋਲੋਂ, ਸਾਡੇ ਗੁਰਮੀਤ ਸਿੰਘ ਪੱਡਾ, ਦਵਿੰਦਰ ਸਿੰਘ ਜ਼ਿਲ੍ਹਾ ਪ੍ਰਧਾਨ, ਉਹ ਲੱਗੇ ਹੋਏ ਸੀ ਤੇ ਅਸੀਂ ਉਹਨਾਂ ਨੂੰ ਆਪਣੇ ਕੋਲੋਂ ਕੁਝ ਫੰਡ ਪ੍ਰੋਵਾਈਡ ਕਰਵਾਇਆ ਤੇ ਬਾਕੀ ਸਾਥੀ ਵੀ ਫਿਰ ਕਹਿਣ ਲੱਗੇ ਕਿ ਆਪਾਂ ਨੂੰ ਹੋਰ ਵੀ ਜੇ ਆਪਾਂ ਮਦਦ ਕਰ ਸਕਦੇ ਹਾਂ ਤਾਂ ਕਰਨੀ ਚਾਹੀਦੀ ਹੈ, ਹਨਾ। ਉਸ ਤੋਂ ਬਾਅਦ ਅਸੀਂ ਇੱਕ ਵੀਡੀਓ ਜਾਰੀ ਕੀਤੀ, ਜਿਸ ਤੋਂ ਬਾਅਦ ਆਪ ਸਭ ਨੇ ਜਿੰਨੀ ਜਿੰਨੀ ਤਿਲ ਫੁੱਲ ਭੇਟਾ ਅ, ਭੇਜੀ, ਸੁਖਜਿੰਦਰ ਸਿੰਘ ਦਾਖਾ ਜੀ ਦੇ ਖਾਤੇ ਦੇ ਵਿੱਚ ਪੈਸੇ ਆਏ। ਅ, ਲਗਭਗ ਸਤਾਰਾਂ ਅਠਾਰਾਂ ਕੁ ਹਜ਼ਾਰ ਗੁਰਮੀਤ ਸਿੰਘ ਪੱਡਾ ਦੇ ਖਾਤੇ ਦੇ ਵਿੱਚ ਆਇਆ ਸੀ ਤੇ ਉਸ ਤੋਂ ਬਾਅਦ ਦਾਖਾ ਸਾਹਿਬ ਦੇ ਖਾਤੇ ਵਿੱਚ ਕੋਈ ਪੈਂਤੀ ਛੱਤੀ ਹਜ਼ਾਰ, I think ਅਠੱਤੀ ਹਜ਼ਾਰ, ਮਤਲਬ ਇੰਨੇ ਕੁ ਪੈਸੇ ਆਏ ਸੀਗੇ। ਸੋ ਅਸੀਂ ਉਹਨਾਂ ਨਾਲ ਵਿਚਾਰ ਕੀਤਾ ਕਿਉਂਕਿ ਉਹ ਲਗਾਤਾਰ ਉੱਥੇ ਜਾ ਰਹੇ ਸੀ, ਉਹਨਾਂ ਨੂੰ ਪਤਾ ਸੀ ਕਿ ਕਿਸ ਚੀਜ਼ ਦੀ ਲੋੜ ਆ ਤੇ ਕਿਹੜੇ ਪਾਸੇ ਲੋੜ ਹੈਗੀ ਆ। ਸੋ ਅਸੀਂ ਅ, ਰਾਸ਼ਨ ਦੀਆਂ ਕਿੱਟਾਂ ਤਿਆਰ ਕਰਵਾਈਆਂ ਸੀਗੀਆਂ, ਜਿਸ ਵਿੱਚ ਚੌਲ, ਦਾਲ, ਖੰਡ, ਮਤਲਬ ਅ, ਘਰੇਲੂ ਚੀਜ਼ਾਂ ਸੀਗੀਆਂ ਤੇ ਉਹ ਇੱਕ ਕਿੱਟ ਪੰਜ ਸੌ ਰੁਪਏ ਦੇ ਵਿੱਚ ਤਿਆਰ ਹੋਈ ਸੀਗੀ, ਹਨਾ। ਤਾਂ ਸੌ ਕਿੱਟਾਂ ਅਸੀਂ ਉਹ ਤਿਆਰ ਕਰਵਾਈਆਂ ਸੀਗੀਆਂ, ਨਾਲ ਸੁੱਕੇ ਦੁੱਧ ਦੇ ਪਾਊਚ, ਮੋਮਬੱਤੀਆਂ, ਕੁਝ ਦਵਾਈਆਂ, ਕਿਉਂਕਿ ਦਵਾਈਆਂ ਦੀ ਵੀ ਉੱਥੇ ਬਹੁਤ ਲੋੜ ਪੈ ਰਹੀ। ਪਾਣੀ ਕਰਕੇ ਮੱਛਰ ਬਹੁਤ ਹੈ, ਮੱਛਰ ਦੇ ਨਾਲ ਅਲਰਜੀ ਜਾਂ ਇਦਾਂ ਦੀ ਸਮੱਸਿਆ, ਜਾਂ ਉਦਾਂ ਕਿਸੇ ਨੂੰ ਹੋਰ ਵੀ ਬੀਪੀ ਦੀ ਵੀ ਹੈ, ਸ਼ੂਗਰ ਦੀ, ਸੋ ਇਹੋ ਜਿਹੀਆਂ ਦਵਾਈਆਂ ਵੀ ਅਸੀਂ ਜਿਹੜੀਆਂ ਨਾਰਮਲ ਦੀਆਂ ਨਾਲ ਰੱਖੀਆਂ ਸੀਗੀਆਂ। ਸੋ ਕੱਲ ਅਸੀਂ ਆਪਣਾ ਪੂਰਾ ਦਿਨ ਇਸ ਕੰਮ ਲਈ ਲਾਇਆ, ਸਾਡੀ ਪੂਰੀ ਟੀਮ ਉੱਥੋਂ ਦੀ ਔਰ ਅਸੀਂ, ਮੈਂ, ਸੁਖਜਿੰਦਰ ਸਿੰਘ ਦਾਖਾ, ਸਾਡੇ ਹੋਰ ਸਾਥੀ ਔਰ ਬਾਕੀ ਉਹਨਾਂ ਦੇ ਜੋ ਪਿੰਡ ਦੀ ਟੀਮ ਸੀਗੀ, ਉਹ ਵੀ ਬਹੁਤ ਜ਼ਿਆਦਾ ਹੈਲਪਫੁਲ, ਬਹੁਤ ਜ਼ਿਆਦਾ ਵਧੀਆ ਲੋਕ ਸੀ ਸਾਰੇ। ਸੋ ਸਾਡੀ ਸਾਰੀ ਟੀਮ ਨੇ ਰਲ ਕੇ ਜਿੱਥੇ ਜਿੱਥੇ ਰਾਸ਼ਨ ਪਹੁੰਚਣਾ ਚਾਹੀਦਾ ਸੀ, ਅਸੀਂ ਕੋਸ਼ਿਸ਼ ਕੀਤੀ ਆ ਕਿ ਹਰ ਇੱਕ ਲੋੜਵੰਦ ਪਰਿਵਾਰ ਨੂੰ ਅਸੀਂ ਆਪਦਾ ਜਿਹੜਾ ਇਹ ਰਾਸ਼ਨ ਪਹੁੰਚਾ ਸਕੀਏ। ਇੱਕ ਗੱਲ ਮੈਂ ਜ਼ਰੂਰ ਹੋਰ ਸ਼ੇਅਰ ਕਰਨੀ ਚਾਹੂੰਗਾ ਕਿ ਉੱਥੇ ਬਹੁਤ ਮਾਣ ਮਹਿਸੂਸ ਹੁੰਦਾ ਸੀ ਕਿ ਅਸੀਂ ਪੰਜਾਬ ਦੇ ਵਸਨੀਕ ਹਾਂ। ਦੇਖੋ, ਸਰਕਾਰਾਂ ਦੇ ਹਾਲਾਤ, ਸੈਂਟਰ ਸਰਕਾਰਾਂ ਦੇ ਹਾਲਾਤ ਅਸੀਂ ਵੇਖ ਚੁੱਕੇ ਹਾਂ, ਪਰ ਲੋਕਾਂ ਨੇ ਕੋਈ ਕਮੀ ਨਹੀਂ ਛੱਡੀ ਉੱਥੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਥਾਂ ਥਾਂ ਤੇ ਲੰਗਰ ਲੱਗੇ, ਜਿਹੜੇ ਸੇਵਾ ਕਰ ਰਹੇ ਉਹਨਾਂ ਉਹਨਾਂ ਲਈ ਸਪੈਸ਼ਲ ਲੰਗਰ ਲੱਗੇ, ਉਹਨਾਂ ਲਈ ਚਾਹ ਦੇ ਲੰਗਰ ਥਾਂ ਥਾਂ ਤੇ, ਪ੍ਰਸ਼ਾਦੇ ਦੇ ਲੰਗਰ। ਮਤਲਬ ਇਹੋ ਜਿਹੀ ਮਨ ਦੇ ਵਿੱਚ ਬਹੁਤ ਮਾਣ ਮਹਿਸੂਸ ਹੁੰਦਾ ਸੀ ਕਿ ਅਸੀਂ ਪੰਜਾਬੀ ਹਾਂ ਤੇ ਪੰਜਾਬੀਆਂ ਵਿੱਚ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ, ਗੁਰੂਆਂ ਨੇ ਵਾਕਈ ਇਹੋ ਜਿਹੀ ਕੋਈ ਚੀਜ਼ ਫੂਕੀ ਹੈ ਜੋ ਇਨਸਾਨੀਅਤ ਉਹਨਾਂ ਦੇ ਮਨ ਵਿੱਚ ਹੈਗੀ ਹੈ ਤੇ ਉਹਨਾਂ ਨੂੰ ਇਨਸਾਨੀਅਤ ਸਭ ਤੋਂ ਵੱਡਾ ਧਰਮ ਇਹ ਸਿਖਾਇਆ ਗਿਆ। ਉੱਥੇ ਜਾ ਕੇ ਮਹਿਸੂਸ ਹੋ ਰਿਹਾ ਸੀ। ਬਹੁਤ ਸਾਰੀਆਂ ਵੀਡੀਓਜ਼ ਆ ਰਹੀਆਂ, ਬਹੁਤ ਸਾਰਾ ਜਿੰਨੇ ਵੀ ਲੋਕ ਪੰਜਾਬੀ ਨੇ, ਬਾਹਰ ਬੈਠੇ ਨੇ ਚਾਹੇ ਇੱਥੇ ਬੈਠੇ ਨੇ, ਜਿੰਨੀ ਵੀ ਵੱਧ ਤੋਂ ਵੱਧ ਮਦਦ ਕਰ ਸਕਦੇ ਨੇ, ਕਰ ਰਹੇ ਨੇ, ਠੀਕ ਹੈ। ਸੋ ਬਹੁਤ ਵਧੀਆ ਮਤਲਬ ਮਹਿਸੂਸ ਹੋਈਆਂ ਇਹ ਗੱਲਾਂ, ਪਰ ਉਹ ਲੋਕ ਜਿਨ੍ਹਾਂ ਨਾਲ ਇਹ ਕੁਝ ਹੋਇਆ, ਜਿਨ੍ਹਾਂ ਦੀ ਫਸਲ ਇੰਨੀ ਤਬਾਹ ਹੋ ਗਈ, ਮਨ ਬਹੁਤ ਦੁਖੀ ਹੋ ਰਿਹਾ ਸੀ ਵੇਖ ਕੇ। ਪਰ ਚਲੋ ਜਿੰਨਾ ਕੁ ਅਸੀਂ ਕਰ ਸਕੇ ਹਾਂ ਹਨਾ, ਉਹ ਅਸੀਂ ਕੀਤਾ। ਆਉਣ ਵਾਲੇ ਸਮੇਂ ਵਿੱਚ ਜੇ ਹੋਰ ਵੀ ਕੋਈ ਲੋੜ ਪਊਗੀ, ਕਿਉਂਕਿ ਅਜੇ ਅੱਗੇ ਜਾ ਕੇ ਹੋਰ ਲੋੜ ਪਊਗੀ, ਕਿਉਂਕਿ ਉਹਨਾਂ ਲੋਕਾਂ ਨਾਲ ਬਹੁਤ ਸਾਰਾ ਕੁਝ ਮਤਲਬ ਪਾਣੀ ਜਦੋਂ ਦਰਿਆ ਦਾ ਫਿਰ ਗਿਆ ਤਾਂ ਉਹਨਾਂ ਦੇ ਬਿਸਤਰੇ ਤੱਕ ਖਰਾਬ ਹੋ ਚੁੱਕੇ ਆ, ਮਤਲਬ ਬੜੀਆਂ ਪ੍ਰੋਬਲਮਸ ਹੈਗੀਆਂ ਜਿਨ੍ਹਾਂ ਲਈ ਹੋਰ ਵੀ ਚਲੋ ਸੰਸਥਾਵਾਂ ਬਹੁਤ ਕੋਸ਼ਿਸ਼ ਕਰ ਰਹੀਆਂ, ਪੰਜਾਬੀ ਸਾਡੇ ਬਹੁਤ ਕੋਸ਼ਿਸ਼ ਕਰ ਰਹੇ ਆ। ਸਾਨੂੰ ਵੀ ਜੇ ਕੋਈ ਇਸ ਤੋਂ ਅੱਗੇ ਮਦਦ ਕਰਨੀ ਪਈ ਤਾਂ ਅਸੀਂ ਤੁਹਾਨੂੰ ਫਿਰ ਤੋਂ ਸੁਨੇਹਾ ਲਾਵਾਂਗੇ। ਤੇ ਸਾਡੀ ਸਾਰੀ ਟੀਮ ਵੱਲੋਂ ਆਪ ਸਭ ਦਾ ਦਿਲੋਂ ਧੰਨਵਾਦ ਜੋ ਤੁਸੀਂ ਸਾਡੇ ਕਹਿਣ ਤੇ ਇਸ ਸੇਵਾ ਵਿੱਚ ਆਪਣਾ ਹਿੱਸਾ ਪਾਇਆ। ਸੇਵਾ ਥੋੜੀ ਹੋਵੇ ਬਹੁਤੀ ਹੋਵੇ, ਦਿਲੋਂ ਕਰਨੀ ਸਾਡਾ ਫਰਜ਼ ਹੁੰਦਾ ਹੈ, ਠੀਕ ਹੈ। ਸੋ ਅਸੀਂ ਜਿੰਨੀ ਕੁ ਵੀ ਕਰ ਸਕੇ ਸੀਗੇ, ਅਸੀਂ ਜੋ ਤੁਹਾਡੇ ਸਾਡੀ ਡਿਊਟੀ ਤੁਸੀਂ ਲਾਈ ਸੀ, ਸਾਨੂੰ ਜਿਨ੍ਹਾਂ ਨੇ ਪੈਸੇ ਪਾਏ ਸੀਗੇ, ਸੋ ਸਾਡਾ ਫਰਜ਼ ਬਣਦਾ ਸੀ ਕਿ ਉਹ ਪੈਸੇ ਤੁਹਾਡੇ ਸਹੀ ਥਾਂ ਤੇ ਜਾ ਕੇ ਲੱਗ ਸਕਣ। ਸੋ ਜਿੰਨੀ ਅਸੀਂ ਕਰ ਸਕੇ ਸੀ, ਅਸੀਂ ਆਪਣੀ ਪੂਰਾ ਦਿਨ ਲਾ ਕੇ ਤੇ ਆਪਣੀ ਸੇਵਾ ਕੀਤੀ ਹੈ। ਤੇ ਇੱਕ ਵਾਰ ਫਿਰ ਸਾਰਿਆਂ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।